ਸਤਿ ਸ੍ਰੀ ਅਕਾਲ ਜੀ, ਸਵਾਗਤ ਹੈ ਤੁਹਾਡਾ ਆਪਣੇ ਇਸ ਚੈਨਲ ਤੇ। ਸ਼ੁਰੂ ਕਰਦੇ ਹਾਂ ਕਹਾਣੀ। ਕਹਾਣੀ ਪਾਪ ਦਾ ਫਲ, ਭਾਗ ਆਖਰੀ, ਲੇਖਕ ਬਲਕਰਨਵੀਰ ਸਿੰਘ। ਉਸ ਦੇ ਅੰਦਰ ਸ਼ਬਦਾਂ ਦੀ ਜੰਗ ਛਿੜੀ ਸੀ। ਦਿਲ ਤੇ ਦਿਮਾਗ ਲੜ ਰਹੇ ਸਨ। ਅੰਦਰ ਬਹੁਤ ਸ਼ੋਰ ਮਚਾ ਰੱਖਿਆ ਸੀ। ਉਹ ਉਸੇ ਤਰ੍ਹਾਂ ਬੈਠਾ ਸੀ। ਸੂਰਜ ਨੇ ਆਪਣੀ ਤਪਸ਼ ਘਟਾ ਦਿੱਤੀ ਸੀ ਤੇ ਪੱਛਮ ਵੱਲ ਜਾ ਛੁਪਿਆ ਸੀ। ਹਨੇਰਾ ਆਪਣੇ ਪੈਰ ਪਸਾਰਨ ਲੱਗਾ ਸੀ, ਪਰ ਦੀਪ ਪੱਥਰ ਬਣ ਬੈਠਾ ਸੀ। ਮਾਂ ਨੂੰ ਖ਼ਬਰ ਮਿਲੀ ਤਾਂ ਉਹ ਕਈ ਜਾਣੇ ਨਾਲ ਲੈ ਆਈ। ਦੀਪ ਨੂੰ ਦੇਖ ਦਿਲ ਧਾਹਾਂ ਮਾਰਨ ਲੱਗਾ। ਉਸਨੇ ਆਉਂਦੇ ਸਾਰ ਦੀਪ ਨੂੰ ਕਲੇਜੇ ਨਾਲ ਲਾ ਲਿਆ। ਹਾਏ ਮੇਰਾ ਪੁੱਤ, ਕੀ ਹੋਇਆ ਮੇਰੇ ਪੁੱਤ ਨੂੰ? ਲੋਕਾਂ ਆਪਸ ਵਿੱਚ ਘੁਸਰ-ਮੁਸਰ ਸ਼ੁਰੂ ਕਰ ਦਿੱਤੀ। ਇਹ ਬੇਰੀਆਂ ਵਾਲੇ ਬਾਬੇ ਦੀ ਕਸਰ ਆ, ਉਹੀ ਐ। ਵੇ ਤੈਨੂੰ ਕਿੰਨੀ ਵੇਰਾਂ ਕਿਹਾ ਸੀ, ਇੱਥੇ ਨਾ ਜਾਇਆ ਕਰ। ਦੀਪ ਨੂੰ ਦੋ ਜਣਿਆਂ ਫੜਿਆ ਤੇ ਘਰ ਲੈ ਆਏ। ਉਹ ਆਪ ਮੁਹਾਰੇ ਬੋਲਦਾ ਰਿਹਾ, ਮੈਂ ਪਾਪ ਕੀਤਾ, ਨਹੀਂ ਕੀਤਾ, ਹਾਂ ਕੀਤਾ। ਸਿਆਣਿਆਂ ਗੱਲਾਂ ਕਰਨੀਆਂ ਸ਼ੁਰੂ ਕਰ ਦਿੱਤੀਆਂ। ਭਾਈ, ਜ਼ਰੂਰ ਕੋਈ ਭੁੱਲ ਹੋਈ ਐ, ਭੁੱਲ ਬਖਸ਼ਾਓ, ਮੱਥਾ ਟੇਕੋ ਬਾਬੇ ਦਾ। ਇਹ ਦਿਲ ਦਾ ਰੋਗ ਜਿਹਨੂੰ ਲੱਗੇ ਉਹੀ ਜਾਣੇ। ਦੀਪ ਦੀ ਦੁਨੀਆ ਬਦਲਣ ਲੱਗੇ ਇੱਕ ਪਲ ਲੱਗਾ। ਪਿੰਡ ਦਾ ਏ, ਨਾ ਇਹ ਸ਼ਹਿਰ ਦਾ ਏ, ਨਾ ਇਹ ਦਿਨ ਦੇ ਕਿਸੇ ਪਹਿਰ ਦਾ ਏ, ਇਸ਼ਕ ਨਾਮ ਤੇ ਮਿੱਠੀ ਜ਼ਹਿਰ ਦਾ ਏ, ਇਹ ਕਹਿਰ ਦਾ ਏ ਜੀ, ਕਹਿਰ ਦਾ ਏ। ਲੱਗੀਆਂ ਦਾ ਨਾ ਮਾਣ ਕਰਿਓ, ਟੁੱਟੀਆਂ ਡਾਢੀਆਂ ਔਖੀਆਂ ਨੇ। ਜਿਉਂਦੀਆਂ ਦਰਦ ਹੰਢਾਵਦੀਆਂ ਰੂਹਾਂ, ਮਰ ਕੇ ਕਿਹੜਾ ਸੌਖੀਆਂ ਨੇ। ਦਿਨ ਬ ਦਿਨ ਦੀਪ ਦੀ ਹਾਲਤ ਬਦਤਰ ਹੁੰਦੀ ਗਈ। ਉਸਨੇ ਖਾਣਾ ਪੀਣਾ ਸਭ ਵਿਸਾਰ ਦਿੱਤਾ। ਉਹ ਪਹਿਨਣ ਵੱਲ ਵੀ ਕੋਈ ਧਿਆਨ ਨਾ ਦਿੰਦਾ। ਮਾਂ ਨੇ ਬਥੇਰਾ ਸਮਝਾਇਆ, ਪਰ ਜਿਸ ਦਿਲ ਤੇ ਲੱਗੀਆਂ ਹੋਵਣ ਉਹੀ ਜਾਣੇ। ਮਾਂ ਨੂੰ ਪੁੱਤ ਦਾ ਝੋਰਾ ਖਾਣ ਲੱਗਾ। ਜੋ ਸਿਆਣਿਆਂ ਕਿਹਾ, ਮਾਂ ਕਰਦੀ ਰਹੀ। ਬੇਰੀਆਂ ਵਾਲੇ ਬਾਬੇ ਨੂੰ ਕਈ ਵੇਰਾਂ ਪ੍ਰਸ਼ਾਦ ਚੜ੍ਹਾਇਆ, ਮੱਥਾ ਟੇਕਿਆ, ਪਰ ਪਿਆਰ ਦੀ ਕਸਰ ਤੇ ਬਾਬਾ ਵੀ ਹੱਥ ਖੜ੍ਹੇ ਕਰ ਗਿਆ। ਦੀਪ ਦੇ ਜ਼ਿਹਨ ਅੰਦਰ ਹਰ ਵਕਤ ਇੱਕੋ ਗੱਲ ਘੁੰਮਦੀ ਰਹਿੰਦੀ, ਪਿਆਰ ਕੀਤਾ ਜਾਂ ਪਾਪ ਕੀਤਾ? ਰੱਜੋ ਨੂੰ ਕਦੇ ਦੇਖ ਸਕੇਗਾ ਜਾਂ ਨਹੀਂ? ਉਸ ਦੀ ਦਿਮਾਗੀ ਹਾਲਤ ਵੀ ਵਿਗੜਨੀ ਸ਼ੁਰੂ ਹੋ ਗਈ। ਆਪ ਮੁਹਾਰੇ ਬੋਲਣ ਲੱਗਾ। ਚਿੰਤਾ ਸਰੀਰ ਨੂੰ ਖਾਣ ਲੱਗੀ। ਦੀਪ ਦਿਨੋਂ ਦਿਨ ਨਿੱਘਰਦਾ ਜਾ ਰਿਹਾ ਸੀ। ਮਹੀਨਾ ਇਸੇ ਤਰ੍ਹਾਂ ਬੀਤਿਆ। ਰੱਜੋ ਦੇ ਹਾਲ ਦਾ ਕੁਝ ਪਤਾ ਨਾ ਸੀ, ਨਾ ਹੀ ਉਸ ਵੱਲੋਂ ਕੋਈ ਸੁਨੇਹਾ ਜਾਂ ਚਿੱਠੀ ਪ੍ਰਾਪਤ ਹੋਈ। ਦਾੜ੍ਹੀ ਤੇ ਸਿਰ ਦੇ ਵਾਲ ਵਧਦੇ ਗਏ। ਚਿਹਰੇ ਦਾ ਨੂਰ ਖੰਭ ਲਾ ਕਿਧਰੇ ਉੱਡ-ਪੁੱਡ ਗਿਆ। ਉਹ ਸਾਰਾ ਦਿਨ ਘਰ ਰਹਿੰਦਾ। ਉਸਨੇ ਕੰਮ ਤੇ ਜਾਣਾ ਛੱਡ ਦਿੱਤਾ ਸੀ। ਜਦੋਂ ਕਦੇ ਘਰ ਦੀ ਦੇਹਲੀ ਤੇ ਪੈਰ ਧਰਦਾ, ਜਗੀਰੇ ਦੇ ਬੋਲ ਚੇਤੇ ਆਉਂਦੇ, ਤੂੰ ਹੁਣ ਕਦੇ ਘਰ ਨਾ ਆਈਂ, ਤਾਂ ਦੀਪ ਫਿਰ ਪਿਛਾਂਹ ਮੁੜ ਜਾਂਦਾ।
ਇੱਕ ਦਰਦ ਘਟਿਆ ਨਾ ਸੀ ਕਿ ਰੱਬ ਨੇ ਹੋਰ ਕਹਿਰ ਢਾਹ ਦਿੱਤਾ। ਮਾਂ ਨੂੰ ਅਚਾਨਕ ਦਿਲ ਦਾ ਦੌਰਾ ਪਿਆ ਤੇ ਥਾਈਂ ਢੇਰ ਹੋ ਗਈ। ਉਸ ਦਿਨ ਦੀਪ ਦਾ ਸਾਰਾ ਜਹਾਨ ਲੁੱਟਿਆ ਗਿਆ। ਬਾਪੂ ਤੋਂ ਬਾਅਦ ਇਕੱਲੀ ਮਾਂ ਹੀ ਸੀ ਜਿਸ ਨੇ ਦੀਪ ਨੂੰ ਪਾਲਿਆ ਸੀ। ਦੀਪ ਨੂੰ ਸਭ ਤੋਂ ਪਿਆਰੀ ਮਾਂ ਸੀ। ਦੋਵੇਂ ਇੱਕ ਦੂਜੇ ਸਹਾਰੇ ਜੀ ਰਹੇ ਸਨ। ਜਿਸ ਦਿਨ ਮਾਂ ਦੀ ਲਾਸ਼ ਨੂੰ ਲਾਂਬੂ ਲਾਇਆ, ਉਹ ਭੁੱਬਾਂ ਮਾਰ ਰੋਇਆ। ਉਸ ਪਲ ਲੱਗਾ ਕਿ ਮਾਂ ਨਾਲ ਹੀ ਚਿਖਾ ਵਿੱਚ ਸੜ ਜਾਏ। ਚਿਖਾ ਵਿੱਚ ਕੁੱਦਣ ਦੀ ਕੋਸ਼ਿਸ਼ ਕਰੀ, ਪਰ ਲੋਕਾਂ ਨੇ ਸੰਭਾਲ ਲਿਆ। "ਮਾਂ, ਮਾਂ, ਕਿੱਥੇ ਚਲੀ ਗਈ? ਆਪਣੇ ਪੁੱਤ ਨੂੰ ਛੱਡ ਕਿਉਂ ਗਈ?" ਉਹ ਦਿਨ ਰਾਤ ਕੁਰਲਾਉਂਦਾ ਰਿਹਾ। ਅੰਦਰ ਵੜ ਰੋਂਦਾ, ਮਾਂ ਬਿਨਾਂ ਘਰ ਖਾਣ ਨੂੰ ਆਉਂਦਾ। ਮਾਂ ਦੇ ਹੁੰਦਿਆਂ ਘਰ ਸਵਰਗ ਜਾਪਦਾ ਸੀ, ਪਰ ਹੁਣ ਦੀਪ ਦਾ ਮਨ ਨਹੀਂ ਸੀ ਲੱਗਦਾ। ਜੋ ਥੋੜ੍ਹਾ ਬਹੁਤ ਉਹ ਖਾਂਦਾ ਪੀਂਦਾ ਸੀ, ਸਭ ਛੱਡ ਦਿੱਤਾ। ਰੱਜੋ ਨੂੰ ਵੇਖਿਆਂ ਛੇ ਮਹੀਨੇ ਬੀਤ ਚੁੱਕੇ ਸਨ, ਉਸ ਦੀ ਕੋਈ ਖ਼ਬਰ ਨਾ ਸੀ। ਦੀਪ ਦੀਆਂ ਗੱਲ੍ਹਾਂ ਅੰਦਰ ਨੂੰ ਧੱਸਣ ਲੱਗੀਆਂ, ਅੱਖਾਂ ਦੇ ਟੋਏ ਬਣਨ ਲੱਗੇ, ਸਿਰ ਦੇ ਵਾਲ ਰੁੱਖੇ-ਸੁੱਖੇ ਹੋ ਜੁੜਨ ਲੱਗੇ, ਢਿੱਡ ਦਿਨੋਂ-ਦਿਨ ਅੰਦਰ ਨੂੰ ਨਿੱਘਰਦਾ ਗਿਆ। ਹੌਲੀ-ਹੌਲੀ ਸਰੀਰ ਪਿੰਜਰ ਬਣਨ ਲੱਗਾ। ਉਸ ਦੀ ਦਿਮਾਗੀ ਹਾਲਤ ਖ਼ਰਾਬ ਹੁੰਦੀ ਗਈ। ਹੈਰਾਨੀ ਤੇ ਇਸ ਗੱਲ ਦੀ ਸੀ ਕਿ ਰੱਜੋ ਨੇ ਕਦੇ ਉਸ ਦੀ ਸਾਰ ਲੈਣ ਦੀ ਕੋਸ਼ਿਸ਼ ਨਾ ਕਰੀ। ਦੀਪ ਹੁਣ ਘਰ ਰਹਿਣ ਦੀ ਥਾਂ ਗਲੀਆਂ ਵਿੱਚ ਪਾਗਲਾਂ ਦੀ ਤਰ੍ਹਾਂ ਘੁੰਮਣ ਲੱਗਾ। ਕਦੇ-ਕਦੇ ਉਸ ਨੂੰ ਰੱਜੋ ਦਾ ਅਕਸ ਸਾਹਮਣੇ ਦਿਖਾਈ ਦੇਣ ਲੱਗਦਾ। ਉਹ ਉਸ ਨੂੰ ਵੇਖ ਹੱਸਦਾ ਤੇ ਫਿਰ ਕਦੇ ਕੋਲ ਬਹਿਣ ਤੇ ਕਦੇ ਦੂਰ ਜਾਣ ਲਈ ਹੱਥ ਹਿਲਾਉਂਦਾ। ਉਹ ਤੁਰਦਾ-ਤੁਰਦਾ ਪਟਿਆਲਾ ਜਾ ਪਹੁੰਚਦਾ, ਕਦੇ ਰੱਜੋ ਦੇ ਕਾਲਜ ਮੂਹਰੇ, ਕਦੇ ਮੌਜੀ ਰਾਮ ਦੀ ਦੁਕਾਨ ਅੱਗੇ ਜਾ ਬੈਠਦਾ। ਲੋਕਾਂ ਉਸ ਨੂੰ ਪਾਗਲ ਕਹਿਣਾ ਸ਼ੁਰੂ ਕਰ ਦਿੱਤਾ, ਪਰ ਉਸ ਦੇ ਅੰਦਰ ਦੀ ਪੀੜਾ ਕਿਸੇ ਨਾ ਸਮਝੀ। ਮੈਲੇ ਕੱਪੜੇ, ਕੁਰੰਗ ਸਰੀਰ, ਡਰਾਵਣੀਆਂ ਅੱਖਾਂ, ਲੰਮੇ ਵਾਲ ਤੇ ਦਾੜ੍ਹੀ ਤੇ ਦਿਮਾਗ ਵਿੱਚ ਰੱਜੋ, ਮਾਂ, ਮਾਂ, ਰੱਜੋ, ਇਹੀ ਚੱਲਦਾ ਰਹਿੰਦਾ। ਉਹ ਆਪਣੇ ਕੀਤੇ ਪਾਪ ਦਾ ਫਲ ਭੁਗਤ ਰਿਹਾ ਸੀ। ਇੱਕ ਦਿਨ ਦੀਪ ਮੌਜੀ ਰਾਮ ਦੀ ਦੁਕਾਨ ਅੱਗੇ ਬੈਠਾ ਆਲਾ-ਦੁਆਲਾ ਦੇਖ ਰਿਹਾ ਸੀ। ਇੱਕ ਅਣਜਾਣ ਸ਼ਖ਼ਸ ਆਇਆ। ਉਸ ਨੇ ਖਾਣ ਲਈ ਕੁਝ ਦੇਣਾ ਚਾਹਿਆ, ਪਰ ਉਸ ਨੇ ਸਿਰ ਹਿਲਾ ਮਨ੍ਹਾ ਕਰ ਦਿੱਤਾ ਤੇ ਮੱਧਮ ਆਵਾਜ਼ ਵਿੱਚ ਮੁਸਕਰਾਉਂਦਾ ਬੋਲਿਆ, "वीरानों से जब तक लाश ना हो जाऊँ, मुझे जलने दो जब तक मैं ख़ाक ना हो जाऊँ।" ਉਹ ਸ਼ਖ਼ਸ ਦੀਪ ਦੀ ਹਾਲਤ ਬਾਰੇ ਸੋਚਦਾ ਰਿਹਾ। ਸਾਰਾ ਦਿਨ ਉਸੇ ਵੱਲ ਤੱਕਦਾ ਰਿਹਾ। ਉਸ ਦਾ ਦਫ਼ਤਰ ਮੌਜੀ ਰਾਮ ਦੀ ਦੁਕਾਨ ਦੇ ਨਜ਼ਦੀਕ ਹੀ ਸੀ। ਕੁਝ ਦਿਨ ਬਾਅਦ ਉਸ ਨੇ ਮੌਜੀ ਰਾਮ ਦੀ ਦੁਕਾਨ ਦਾ ਦਰਵਾਜ਼ਾ ਜਾ ਖਟਕਾਇਆ ਤੇ ਉੱਥੋਂ ਦੇ ਇੱਕ ਕਰਮੀ ਤੋਂ ਦੀਪ ਬਾਰੇ ਪੁੱਛਿਆ, ਪਰ ਉਦੋਂ ਤੀਕ ਦੀਪ ਦੀ ਰੂਹ ਇਸ ਜਹਾਨ ਤੋਂ ਕੂਚ ਕਰ ਚੁੱਕੀ ਸੀ। ਉਸ ਕਰਮੀ ਨੇ ਥੋੜ੍ਹਾ ਬਹੁਤ ਦੀਪ ਬਾਰੇ ਦੱਸਿਆ, ਕਿਉਂਕਿ ਉਹ ਦੀਪ ਦੇ ਨਾਲ ਹੀ ਮੌਜੀ ਰਾਮ ਕੋਲ ਕੰਮ ਕਰਦਾ ਸੀ। ਉਸ ਕਰਮੀ ਨੇ ਉਸ ਸ਼ਖ਼ਸ ਬਾਬਤ ਰੱਜੋ ਦਾ ਜ਼ਿਕਰ ਕਰਿਆ ਤਾਂ ਉਸ ਦੇ ਅੰਦਰ ਦੀਪ ਤੇ ਰੱਜੋ ਬਾਰੇ ਜਾਣਨ ਦੀ ਇੱਛਾ ਵਧਦੀ ਗਈ।
ਉਹ ਨੌਕਰੀ ਪੇਸ਼ਾ ਸ਼ਖ਼ਸ ਦੋਵਾਂ ਬਾਰੇ ਸਭ ਲਿਖਣਾ ਚਾਹੁੰਦਾ ਸੀ। ਦੀਪ ਦੀ ਮੌਤ ਦਾ ਜਦੋਂ ਪਤਾ ਲੱਗਾ ਤਾਂ ਉਸਨੇ ਰੱਜੋ ਨੂੰ ਲੱਭਣਾ ਸ਼ੁਰੂ ਕਰ ਦਿੱਤਾ। ਘੜੂਕੇ ਵਾਲੇ ਤੋਂ ਰੱਜੋ ਦੇ ਘਰ ਬਾਰੇ ਪਤਾ ਲੱਗਾ ਤਾਂ ਉਹ ਲੱਭਦਾ ਲੱਭਾਉਂਦਾ ਰੱਜੋ ਦੇ ਘਰ ਪਹੁੰਚਿਆ। ਉਸ ਸ਼ਖ਼ਸ ਦੀ ਦਿਲੀ ਇੱਛਾ ਸੀ ਕਿ ਉਹ ਰੱਜੋ ਨਾਲ ਮੁਲਾਕਾਤ ਕਰੇ, ਇੱਕ ਵਾਰ ਉਸਨੂੰ ਵੇਖੇ ਤਾਂ ਸਹੀ ਤੇ ਪੁੱਛੇ, ਕੀ ਕਸੂਰ ਸੀ ਦੀਪ ਦਾ? ਪਿਆਰ ਦੀ ਐਸੀ ਸਜ਼ਾ ਕਿਉਂ ਮਿਲੀ ਉਸਨੂੰ? ਉਸ ਅੰਦਰ ਕਈ ਸਵਾਲ ਸਨ ਕਿ ਰੱਜੋ ਨੇ ਕਦੇ ਦੀਪ ਨੂੰ ਮਿਲਣ ਦੀ ਕੋਸ਼ਿਸ਼ ਕਿਉਂ ਨਾ ਕਰੀ? ਉਸਨੇ ਦੀਪ ਤੋਂ ਮੁੱਖ ਕਿਉਂ ਫੇਰਿਆ? ਉਹ ਘਰ ਗਿਆ ਤਾਂ ਉਸਦੀ ਜਗੀਰੇ ਤੇ ਅਮਰੋ ਨਾਲ ਮੁਲਾਕਾਤ ਹੋਈ। ਜਗੀਰੇ ਨੂੰ ਆਪਣੇ ਬਾਰੇ ਦੱਸ ਉਸਨੇ ਦੀਪ ਬਾਰੇ ਪੁੱਛਣਾ ਸ਼ੁਰੂ ਕਰਿਆ। ਜਦੋਂ ਜਗੀਰੇ ਨੂੰ ਦੀਪ ਦੀ ਮੌਤ ਬਾਰੇ ਪਤਾ ਲੱਗਾ ਤਾਂ ਉਹ ਧਾਹਾਂ ਮਾਰ ਰੋਣ ਲੱਗਿਆ। ਮੈਂ ਕਾਤਲ ਹਾਂ, ਮੈਂ ਮਾਰਿਆ ਉਸਨੂੰ। ਜਗੀਰਾ ਉੱਚੀ-ਉੱਚੀ ਰੋਣ ਲੱਗਾ। ਉਸ ਸ਼ਖ਼ਸ ਨੇ ਹੌਸਲਾ ਦਿੱਤਾ। ਕੁਝ ਸਮੇਂ ਬਾਅਦ ਜਗੀਰੇ ਨੇ ਸਾਰੀ ਵਾਰਤਾ ਦੱਸੀ। ਉਸ ਦਿਨ ਦੀਪ ਨੂੰ ਮਿਲਣ ਤੋਂ ਬਾਅਦ ਜਗੀਰਾ ਘਰ ਆਇਆ ਤਾਂ ਉਸਨੇ ਅਮਰੋ ਨੂੰ ਸਾਫ਼ ਆਖ ਦਿੱਤਾ, ਅੱਜ ਤੋਂ ਬਾਅਦ ਰੱਜੋ ਤੇ ਦੀਪ ਕਦੇ ਆਪਸ ਵਿੱਚ ਮਿਲਣੇ ਨਹੀਂ ਚਾਹੀਦੇ ਤੇ ਨਾ ਉਹ ਪਾਪੀ ਇੱਥੇ ਵੜਨਾ ਚਾਹੀਦਾ। ਕਿਉਂ, ਕੀ ਹੋਇਆ? ਇੰਜ ਕਿਉਂ ਆਖਦਾ ਹੈਂ? ਅਮਰੋ ਨੇ ਆਖਿਆ। ਨਾ ਤੈਨੂੰ ਲੋਕਾਂ ਦੀਆਂ ਗੱਲਾਂ ਨਹੀਂ ਸੁਣਾਈ ਦਿੰਦੀਆਂ? ਜੇ ਤੈਨੂੰ ਨਹੀਂ ਦਿੰਦੀਆਂ ਤਾਂ ਮੈਨੂੰ ਤੇ ਹਟਾ ਦੇ। ਇਹਨਾਂ ਅੱਖਾਂ ਨਾਲ ਦੇਖਿਆ ਮੈਂ ਦੋਵਾਂ ਨੂੰ ਇੱਕ ਦੂਜੇ ਨਾਲ। ਇੰਨਾ ਆਖ ਜਗੀਰਾ ਚੁੱਪ ਹੋ ਗਿਆ। ਫਿਰ ਤੂੰ ਹੀ ਦੱਸ ਵੀਰੇ ਦੇ ਪਾਪੇ, ਕੀ ਕਰਾਂ ਮੈਂ? ਬੱਸ ਤੂੰ ਰੱਜੋ 'ਤੇ ਨਜ਼ਰ ਰੱਖ। ਮੈਂ ਜਦੋਂ ਤੱਕ ਉਸਦਾ ਸਾਕ ਨਾ ਕਰਦਾ, ਉਸਨੂੰ ਦੀਪ ਤੋਂ ਪਰੇ ਰੱਖ। ਠੀਕ ਹੈ, ਮੈਂ ਉਸਦਾ ਧਿਆਨ ਰੱਖਾਂਗੀ, ਅਮਰੋ ਨੇ ਹਾਮੀ ਭਰਦੇ ਕਿਹਾ। ਉਹ ਵੀ ਸਭ ਜਾਣਦੀ ਸੀ, ਪਰ ਦਿਲ ਮੰਨਣ ਲਈ ਤਿਆਰ ਨਾ ਸੀ। ਪਰ ਅੱਜ ਜਗੀਰੇ ਨੇ ਸਭ ਸਪੱਸ਼ਟ ਕਰ ਦਿੱਤਾ ਸੀ। ਕੁਝ ਦਿਨ ਬੀਤੇ, ਦੀਪ ਨਾ ਆਇਆ ਤਾਂ ਰੱਜੋ ਅੰਦਰੋਂ ਤੜਫ਼ ਪੈਦਾ ਹੋਣ ਲੱਗੀ। ਉਹ ਦੀਪ ਨੂੰ ਮਿਲਣਾ ਲੋਚਦੀ ਸੀ, ਉਸਨੂੰ ਵੇਖਣਾ ਚਾਹੁੰਦੀ ਸੀ। ਉਸਨੇ ਮਾਂ ਨੂੰ ਪੁੱਛਿਆ, ਮਾਂ, ਇੰਨੇ ਦਿਨ ਹੋ ਗਏ, ਦੀਪ ਕਿਉਂ ਨਹੀਂ ਆਇਆ? ਅਮਰੋ ਇਹ ਆਖ ਟਾਲ ਦਿੱਤਾ, ਨੀ ਮੈਨੂੰ ਕੀ ਪਤਾ, ਨਾਲੇ ਅਗਲਾ ਆਪਾਂ ਖਾਤਰ ਵਿਹਲਾ ਥੋੜ੍ਹੀ, ਹੋਰ ਕੰਮ ਵੀ ਹੋਣੇ। ਪਰ ਅਮਰੋ ਦੇ ਇਸ ਜਵਾਬ ਨਾਲ ਰੱਜੋ ਦੇ ਮਨ ਨੂੰ ਤਸੱਲੀ ਨਾ ਹੋਈ। ਹਫ਼ਤਾ ਫਿਰ ਮਹੀਨਾ ਬੀਤਿਆ, ਪਰ ਦੀਪ ਨਾ ਆਇਆ। ਰੱਜੋ ਲਈ ਇੱਕ ਇੱਕ ਪਲ ਬਿਤਾਉਣਾ ਔਖਾ ਸੀ। ਉਸ ਅੰਦਰ ਖ਼ਿਆਲ ਆਉਣ ਲੱਗਦਾ ਕਿ ਦੀਪ ਠੀਕ ਹੈ, ਸਭ ਸੁੱਖ ਸਾਂਦ ਏ। ਉਹ ਦੀਪ ਨੂੰ ਯਾਦ ਕਰ ਰੋਂਦੀ ਤੇ ਹਰ ਵਕਤ ਦੀਪ ਦੀਆਂ ਯਾਦਾਂ ਵਿੱਚ ਖੋਈ ਰਹਿੰਦੀ। ਦਿਲ ਦੀਪ ਬਾਰੇ ਜਾਣਨ ਲਈ ਕਾਹਲਾ ਪੈਂਦਾ। ਜਗੀਰੇ ਤੇ ਅਮਰੋ ਨੇ ਕਦੇ ਦੀਪ ਬਾਰੇ ਉਸ ਕੋਲ ਭਾਫ਼ ਨਾ ਕੱਢੀ। ਪਾਪਾ ਜੀ, ਦੀਪ ਦੇ ਪਿੰਡ ਜਾ ਕੇ ਦੇਖ ਕੇ ਆਓ ਤਾਂ। ਕੀ ਹੋਇਆ? ਕੋਈ ਨਹੀਂ ਧੀਏ, ਅੱਜ ਪਤਾ ਕਰ ਆਊਂ। ਹਰ ਰੋਜ਼ ਜਗੀਰੇ ਨੇ ਇਹ ਆਖ ਟਾਲਦਾ ਰਿਹਾ। ਦਿਨੋਂ ਦਿਨ ਰੱਜੋ ਦੇ ਸਵਾਲ ਵਧਦੇ ਜਾ ਰਹੇ ਸਨ।
ਇੱਕ ਦਿਨ ਰੱਜੋ ਨੇ ਪੱਤਰ ਲਿਖ ਵੀਰੇ ਹੱਥ ਘੱਲਿਆ। ਪਿਆਰੇ ਦੀਪ, ਮੈਂ ਤੁਹਾਡੀ ਰੱਜੋ। ਤੁਸਾਂ ਕਿੱਥੇ ਜਾ ਡੇਰਾ ਲਾਇਆ ਏ? ਤੁਸਾਂ ਨੂੰ ਮੇਰਾ ਖ਼ਿਆਲ ਨਹੀਂ ਆਇਆ? ਐਨੇ ਦਿਨ ਬੀਤ ਚੱਲੇ, ਪਰ ਕਦੇ ਮੁੱਖ ਨਹੀਂ ਦਿਖਾਲਿਆ। ਕੀ ਗ਼ਲਤੀ ਹੋਈ ਅਸਾਂ ਤੋਂ ਜੋ ਆਉਣਾ ਬੰਦ ਕਰ ਦਿੱਤਾ? ਮੇਰੇ ਰੱਬ ਜੀ, ਇੰਜ ਨਾ ਕਰੋ, ਸਹਿ ਨਹੀਂ ਹੁੰਦਾ, ਇੱਕ ਵੇਰਾਂ ਆ ਕੇ ਮਿਲ ਲਵੋ। ਦੇਖੋ ਤੁਹਾਡੀ ਰੱਜੋ ਦਾ ਕੀ ਹਾਲ ਏ, ਜਾਨ ਨਿਕਲ ਚੱਲੀ ਏ, ਮਿਲ ਲਵੋ। ਮਾੜੀ ਕਿਸਮਤ ਨਾਲ ਇਹ ਪੱਤਰ ਅਮਰੋ ਦੇ ਹੱਥ ਲੱਗਾ। ਉਸ ਨੂੰ ਪੜ੍ਹਨਾ ਤੇ ਨਹੀਂ ਸੀ ਆਉਂਦਾ, ਪਰ ਸਮਝ ਗਈ ਸੀ ਕਿ ਦੀਪ ਲਈ ਹੋਵੇਗਾ। ਉਸ ਨੇ ਚਿੱਠੀ ਨੂੰ ਚੁੱਲ੍ਹੇ ਦੀ ਅੱਗ ਵਿੱਚ ਜਲਾ ਦਿੱਤਾ। ਉਸ ਦਿਨ ਰੱਜੋ ਦੇ ਕਿੰਨੇ ਹੀ ਅਰਮਾਨ ਜਲ ਕੇ ਰਾਖ ਹੋ ਗਏ। ਰੱਜੋ ਦੀਪ ਲਈ ਰੋਜ਼ ਤੜਫਦੀ। ਇੱਕ ਦਿਨ ਜਗੀਰੇ ਨੇ ਦੱਸਿਆ ਕਿ ਦੀਪ ਕਿਸੇ ਕੰਮ ਦੇ ਸਿਲਸਿਲੇ ਵਿੱਚ ਦਿੱਲੀ ਗਿਆ ਹੈ, ਉਸ ਦੇ ਪਿੰਡੋਂ ਪਤਾ ਲੱਗਾ ਹੈ। ਇਹ ਖ਼ਬਰ ਸੁਣ ਰੱਜੋ ਨੂੰ ਧਰਵਾਸ ਤੇ ਮਿਲਿਆ, ਪਰ ਸਬਰ ਨਾ ਆਇਆ। ਦੀਪ ਮੈਨੂੰ ਮਿਲੇ ਬਿਨਾਂ ਕਿਵੇਂ ਜਾ ਸਕਦਾ? ਉਹ ਤੇ ਆਖਦਾ ਸੀ, ਮਰ ਜਾਵਾਂਗਾ ਤੇਰੇ ਬਿਨਾਂ, ਪਰ ਹੁਣ ਇੰਜ ਕਿਉਂ? ਕਿਤੇ ਪਿਆਰ ਘਟ ਤਾਂ ਨਹੀਂ ਗਿਆ? ਕਈ ਸਵਾਲ ਰੱਜੋ ਨੂੰ ਤੰਗ ਕਰਦੇ, ਪਰ ਫਿਰ ਉਹ ਆਪ ਮੁਹਾਰੇ ਆਖ ਦਿੰਦੀ, ਉਸ ਦੀ ਕੋਈ ਮਜਬੂਰੀ ਹੋਵੇਗੀ। ਇੰਜ ਕਰਦੇ ਕਰਾਉਂਦੇ ਤਿੰਨ ਮਹੀਨੇ ਬੀਤ ਗਏ। ਜਗੀਰੇ ਨੂੰ ਲੱਗਦਾ ਸੀ ਰੱਜੋ ਸਮੇਂ ਨਾਲ ਭੁੱਲ ਜਾਵੇਗੀ, ਪਰ ਉਸ ਦੀ ਤੜਫ਼ ਦਿਨੋਂ-ਦਿਨ ਵਧਦੀ ਜਾ ਰਹੀ ਸੀ। ਉਹ ਰੋਜ਼ ਜਗੀਰੇ ਨੂੰ ਪੁੱਛਦੀ, "ਭਾਪਾ ਜੀ, ਦੀਪ ਦਾ ਕੁਝ ਪਤਾ ਲੱਗਾ? ਆਇਆ ਦਿੱਲੀ ਤੋਂ?" ਤਾਂ ਜਗੀਰਾ ਨਾਂਹ ਵਿੱਚ ਸਿਰ ਹਿਲਾ ਦਿੰਦਾ। ਇੱਕ ਸ਼ਾਮ ਜਗੀਰਾ ਲੱਡੂਆਂ ਦਾ ਡੱਬਾ ਲੈ ਆਇਆ ਤੇ ਆਉਂਦੇ ਹੀ ਖੁਸ਼ ਹੋ ਰੱਜੋ ਨੂੰ ਆਖਣ ਲੱਗਾ, "ਲੈ ਧੀਏ, ਮੂੰਹ ਮਿੱਠਾ ਕਰ।" "ਕੀ ਹੋਇਆ ਭਾਪਾ ਜੀ, ਕੀ ਦੀਪ ਆ ਗਿਆ?" ਰੱਜੋ ਦਾ ਦਿਲ ਸੁਣਨ ਲਈ ਬੇਤਾਬ ਸੀ ਤੇ ਅੱਖਾਂ ਵਿੱਚ ਚਮਕ ਸੀ। "ਉਹਦਾ ਨਹੀਂ ਪਤਾ ਧੀਏ, ਮੈਂ ਤੇਰਾ ਸਾਕ ਪੱਕਾ ਕਰ ਆਇਆ ਹਾਂ। ਮੁੰਡਾ ਬਹੁਤ ਸੋਹਣਾ ਤੇ ਪੜ੍ਹਿਆ ਲਿਖਿਆ ਏ, ਨੌਕਰੀ ਲੱਗਾ ਏ। ਉਸ ਦੀ ਕੋਈ ਮੰਗ ਨਹੀਂ, ਬੱਸ ਕਹਿੰਦਾ ਕੁੜੀ ਪੜ੍ਹੀ ਲਿਖੀ ਚਾਹੀਦੀ। ਮਿਹਰ ਹੈ ਰੱਬ ਦੀ, ਐਦਾਂ ਦਾ ਸਾਕ ਲੱਭਾ।" ਜਗੀਰੇ ਮੂੰਹੋਂ ਇਹ ਸੁਣ ਰੱਜੋ ਦਾ ਦਿਲ ਚੂਰੋ-ਚੂਰ ਹੋ ਗਿਆ। ਉਸ ਨੇ ਲੱਡੂ ਪਰ੍ਹਾਂ ਸੁੱਟ ਦਿੱਤੇ। "ਤੁਸਾਂ ਇਹ ਕੀ ਕੀਤਾ ਭਾਪਾ ਜੀ? ਇੰਜ ਕਿਵੇਂ ਨਾਂਹ ਕਰ ਦਿੱਤੀ? ਮੈਨੂੰ ਪੁੱਛਿਆ ਤੱਕ ਨਾ?" "ਮੈਂ ਉਹੀ ਕੀਤਾ ਧੀਏ, ਜੋ ਇੱਕ ਬਾਪ ਨੂੰ ਕਰਨਾ ਚਾਹੀਦਾ।" ਇਹ ਆਖ ਜਗੀਰਾ ਚਲਾ ਗਿਆ। ਰੱਜੋ ਦੀਪ ਬਾਰੇ ਸੋਚਣ ਲੱਗੀ ਤੇ ਰੋਣ ਲੱਗੀ। "ਕਿੱਥੇ ਹੋ ਤੁਸੀਂ? ਆਉਂਦੇ ਕਿਉਂ ਨਹੀਂ? ਉਦੋਂ ਆਓਗੇ ਜਦੋਂ ਕੋਈ ਹੋਰ ਲੈ ਜਾਵੇਗਾ।" ਰੱਜੋ ਨੇ ਖਾਣਾ-ਪੀਣਾ ਸਭ ਤਿਆਗ ਦਿੱਤਾ। ਉਸ ਦੀ ਹਾਲਤ ਖ਼ਰਾਬ ਹੋਣ ਲੱਗੀ। "ਵੀਰੇ ਦੇ ਬਾਪੂ, ਮੈਂ ਤੇ ਕਹਿ ਲਈ ਰੱਜੇ ਨੂੰ ਦੀਪ ਨਾਲ ਵਿਆਹ ਦੇਈਏ।
ਦਾਦੇ ਮਘਾਵੇ ਦੁਨੀਆਂ, ਮੈਥੋਂ ਤਾਂ ਰੱਜੋ ਦਾ ਹਾਲ ਨਹੀਂ ਦੇਖ ਹੁੰਦਾ।" ਅਮਰੋ ਜਗੀਰੇ ਨੂੰ ਆਖਣ ਲੱਗੀ। "ਨਾ ਮੇਰੀ ਜ਼ਬਾਨ ਦਾ ਕੀ ਏ? ਨਾਲੇ ਐਵੇਂ ਕਿਵੇਂ ਕਰ ਦੇਵਾਂ? ਜਦੋਂ ਮੈਂ ਮਰ ਗਿਆ, ਉਦੋਂ ਕਰਦੀਂ ਤੂੰ।" ਜਗੀਰਾ ਗੁੱਸੇ ਨਾਲ ਬੋਲਿਆ। "ਰਾਮ-ਰਾਮ, ਇੰਜ ਨਾ ਆਖ, ਤੂੰ ਮਰ ਗਿਆ ਮੈਂ ਕੀ ਕਰਾਂਗੀ?" ਇਹ ਆਖ ਅਮਰੋ ਚੁੱਪ ਹੋ ਗਈ। ਜਗੀਰਾ ਰੱਜੋ ਨੂੰ ਜਲਦੀ ਵਿਆਹ ਦੇਣਾ ਚਾਹੁੰਦਾ ਸੀ, ਪਰ ਰੱਜੋ ਦੀ ਹਾਲਤ ਵਿਗੜਦੀ ਜਾ ਰਹੀ ਸੀ। ਦੀਪ ਬਿਨਾਂ ਜੀਣਾ ਔਖਾ ਲੱਗਦਾ ਸੀ ਤੇ ਕਿਸੇ ਹੋਰ ਬਾਰੇ ਸੋਚਣਾ ਵੀ ਮੌਤ ਸੀ। ਦੀਪ ਤੇ ਰੱਜੋ ਦੋਵੇਂ ਇੱਕ ਦੂਜੇ ਦੀ ਹਾਲਤ ਤੋਂ ਅਣਜਾਣ ਸਨ। ਰੱਜੋ ਦੇ ਵਿਆਹ ਦੀ ਤਰੀਕ ਨਿਸ਼ਚਿਤ ਕਰ ਦਿੱਤੀ ਗਈ। ਹੌਲੀ-ਹੌਲੀ ਦਿਨ ਨਜ਼ਦੀਕ ਆਉਣ ਲੱਗੇ। ਦੀਪ ਦਾ ਕੋਈ ਪਤਾ ਨਾ ਸੀ। ਪਰ ਰੱਜੋ ਨੇ ਫ਼ੈਸਲਾ ਕਰ ਲਿਆ ਸੀ ਕਿ ਉਹ ਨਹੀਂ ਰਹੇਗੀ। ਉਸ ਨੇ ਇੱਕ ਦਿਨ ਘਰੋਂ ਭੱਜ ਦੀਪ ਨੂੰ ਲੱਭਣਾ ਸ਼ੁਰੂ ਕਰਿਆ, ਪਰ ਕਿਤੇ ਨਾ ਮਿਲਿਆ। ਉਸ ਦੇ ਪਿੰਡ ਘਰ ਜਾ ਕੇ ਦੇਖਿਆ, ਉੱਥੇ ਕੋਈ ਨਾ ਸੀ। ਉਦੋਂ ਤੱਕ ਦੀਪ ਦੀ ਮਾਂ ਵੀ ਜਹਾਨੋਂ ਤੁਰ ਗਈ ਸੀ ਤੇ ਦੀਪ ਵੀ ਪਾਗਲਾਂ ਵਾਂਗ ਫਿਰਨ ਲੱਗਾ ਸੀ। "ਦੀਪ, ਦੀਪ, ਤੁਸਾਂ ਨੂੰ ਭੋਰਾ ਫ਼ਿਕਰ ਨਹੀਂ ਆ ਮੇਰੀ? ਠੀਕ ਹੈ, ਨਹੀਂ ਆਉਣਾ ਨਾ ਆਓ, ਪਰ ਸੁਣ ਲਓ, ਮੈਂ ਹੋਣਾ ਕਿਸੇ ਹੋਰ ਦੀ ਵੀ ਨਹੀਂ।" ਵਿਆਹ ਤੋਂ ਕੁਝ ਦਿਨ ਪਹਿਲਾਂ ਰੱਜੋ ਨੇ ਕਣਕ ਦੇ ਢੋਲ ਵਿੱਚੋਂ ਸਲਫਾਸ ਦੀ ਗੋਲੀ, ਜੋ ਜਗੀਰੇ ਨੇ ਕੱਪੜੇ ਬੰਨ੍ਹ ਕਣਕ ਨੂੰ ਬਚਾਉਣ ਲਈ ਰੱਖੀ ਸੀ, ਉਹ ਚੁੱਕੀ ਤੇ ਨਿਗਲ ਲਈ। ਕੁਝ ਮਿੰਟਾਂ ਬਾਅਦ ਦਿਲ ਵਿੱਚ ਲੋਹੜੇ ਦਾ ਦਰਦ ਉੱਠਿਆ, ਜੋ ਦਿਲ ਨੂੰ ਚੀਰ ਗਿਆ। ਰੱਜੋ ਦੇ ਮੂੰਹੋਂ ਖੂਨ ਵਗਣ ਲੱਗਾ। ਦੀਪ ਦੀਪ ਕਰਦੀ ਨੇ ਪ੍ਰਾਣ ਤਿਆਗ ਦਿੱਤੇ। ਦੀਪ ਦੀ ਹਾਲਤ ਵੀ ਨਾਜ਼ੁਕ ਸੀ। ਉਹ ਪਾਗਲ ਹੋ ਚੁੱਕਾ ਸੀ। ਉਸ ਨੂੰ ਰੱਜੋ ਬਾਰੇ ਕੋਈ ਜਾਣਕਾਰੀ ਨਾ ਸੀ। ਉਸ ਨੇ ਵੀ ਰੱਜੋ ਦੇ ਜਾਣ ਤੋਂ ਕੁਝ ਮਹੀਨੇ ਬਾਅਦ ਦੁਨੀਆਂ ਨੂੰ ਅਲਵਿਦਾ ਆਖ ਦਿੱਤਾ। ਇਹ ਇਸ਼ਕ ਕੇਹੀ ਫ਼ਕੀਰੀ ਏ, ਇਹ ਗਲ ਪਈ ਜੰਜੀਰੀ ਏ, ਇਹ ਮਿੱਠੇ ਗੁੜ ਦੀ ਸ਼ੀਰੀ ਏ, ਉਹ ਮਿਲਦੇ ਜੰਨਤ ਵਿੱਚ ਜਾ ਕੇ, ਜਿਨ੍ਹਾਂ ਨਾਗ ਇਸ਼ਕ ਦਾ ਡੱਸ ਜਾਂਦਾ, ਜਦੋਂ ਦਿਲ ਚੰਦਰਾ ਪੈ ਇਸ਼ਕ ਦੇ ਵੱਸ ਜਾਂਦਾ, ਜਦੋਂ ਦਿਲ ਚੰਦਰਾ। ਸਮਾਪਤ ਹੈ ਜੀ ਕਹਾਣੀ। ਉਸ ਸ਼ਖਸ ਦੀ ਕਲਮੋਂ। ਆਸ਼ਿਕ ਮਰ ਕੇ ਵੀ ਅਮਰ ਹੋ ਜਾਂਦੇ ਨੇ। ਦੀਪ ਨੂੰ ਜਦੋਂ ਮੈਂ ਤੱਕਿਆ ਸੀ, ਉਹ ਉਸ ਪਲ ਬੈਠਾ ਹੱਸ ਰਿਹਾ ਸੀ ਤੇ ਕਿਸੇ ਨੂੰ ਦੂਰ ਜਾਣ ਲਈ ਹੱਥ ਹਿਲਾ ਇਸ਼ਾਰਾ ਕਰ ਰਿਹਾ ਸੀ, ਪਰ ਉੱਥੇ ਕੋਈ ਮੌਜੂਦ ਨਹੀਂ ਸੀ ਜਾਂ ਮੈਨੂੰ ਨਜ਼ਰੀਂ ਨਹੀਂ ਸੀ ਆ ਰਿਹਾ। ਜ਼ਿਕਰਯੋਗ ਹੈ ਕਿ ਰੱਜੋ ਨੇ ਦੀਪ ਦੇ ਮਰਨ ਤੋਂ ਕੁਝ ਮਹੀਨੇ ਪਹਿਲਾਂ ਪ੍ਰਾਣ ਤਿਆਗ ਦਿੱਤੇ ਸਨ। ਮੇਰੇ ਅਨੁਸਾਰ ਰੱਜੋ ਨੂੰ ਮਰ ਕੇ ਵੀ ਨਿਜਾਤ ਨਾ ਮਿਲੀ, ਪਰ ਉਸਨੇ ਦੀਪ ਨੂੰ ਲੱਭ ਹੀ ਲਿਆ ਸੀ। ਦੀਪ ਦੀ ਹਾਲਤ ਨੂੰ ਦੇਖ ਲਿਆ ਸੀ। ਰੱਜੋ ਦੀ ਆਤਮਾ ਦੀਪ ਨਾਲ ਗੱਲ ਕਰਦੀ ਉਸ ਨੂੰ ਦਿਖਾਈ ਦਿੰਦੀ। ਦੀਪ ਉਸ ਨੂੰ ਕਦੇ ਕੋਲ ਬੈਠਣ, ਕਦੇ ਦੂਰ ਜਾਣ ਲਈ ਹੱਥ ਹਿਲਾਉਂਦਾ, ਕਦੇ ਉਸ ਨਾਲ ਹੱਸਦਾ, ਪਰ ਲੋਕੀ ਉਸ ਨੂੰ ਪਾਗਲ ਦੱਸਦੇ। ਰੱਜੋ ਸੱਚ ਹੀ ਉਸ ਨੂੰ ਨਜ਼ਰੀਂ ਆਉਂਦੀ ਗੱਲਾਂ ਕਰਦੀ। ਦੀਪ ਨੇ ਖਾਣਾ ਪੀਣਾ ਛੱਡ ਰੱਖਿਆ ਸੀ। ਮੇਰੇ ਕੋਲੋਂ ਵੀ ਕੁਝ ਨਾ ਲਿਆ।
ਉਹ ਸ਼ਾਇਦ ਮਰ ਕੇ ਰੱਜੋ ਨੂੰ ਮਿਲਣਾ ਚਾਹੁੰਦਾ ਸੀ, ਸ਼ਾਇਦ ਰੱਜੋ ਨੂੰ ਪਾ ਲੈਣਾ ਚਾਹੁੰਦਾ ਸੀ। ਉਸਨੇ ਆਪਣੇ ਕਹੇ ਬੋਲ ਪੁਗਾ ਦਿੱਤੇ ਸਨ, "ਮੇਰੀ ਰੱਜੋ, ਮੈਂ ਤੇਰੇ ਬਿਨਾਂ ਮਰ ਜਾਵਾਂਗਾ।" ਰੱਜੋ ਮਰ ਕੇ ਵੀ ਉਸਦੇ ਨਾਲ ਰਹੀ। ਉਹ ਜ਼ਰੂਰ ਰੱਜੋ ਹੀ ਹੋਵੇਗੀ ਜਿਸ ਨਾਲ ਉਹ ਆਪ ਮੁਹਾਰੇ ਬੋਲਦਾ, ਗੱਲਾਂ ਕਰਦਾ, ਹੱਸਦਾ। ਸ਼ਾਇਦ ਕਈਆਂ ਨੂੰ ਮੇਰੀ ਗੱਲ 'ਤੇ ਵਿਸ਼ਵਾਸ ਨਾ ਹੋਵੇ, ਪਰ ਮੈਂ ਦਾਅਵਾ ਕਰਦਾ ਹਾਂ, ਉਹ ਦੋਵੇਂ ਇੱਕ ਹਨ, ਮਰ ਕੇ ਵੀ ਨਾਲ ਹਨ। ਸਰੀਰ ਮਰਦਾ ਹੈ ਪਰ ਆਤਮਾ ਨਹੀਂ। ਹੀਰ ਰਾਂਝੇ ਵਾਂਗ ਇਹਨਾਂ ਦੀਆਂ ਸਮਾਧਾਂ ਤਾਂ ਨਹੀਂ ਬਣੀਆਂ, ਨਾ ਹੀ ਕੋਈ ਕਿੱਸਾ, ਪਰ ਸ਼ਾਇਦ ਕਹਾਣੀ ਜ਼ਰੂਰ ਬਣ ਗਈ ਜੋ ਤੁਸਾਂ ਸਾਰਿਆਂ ਪੜ੍ਹੀ। ਜੋ ਭੂਤ, ਆਤਮਾ, ਰੂਹ ਆਦਿ ਨੂੰ ਨਹੀਂ ਮੰਨਦੇ, ਉਹਨਾਂ ਲਈ ਅੰਤ ਹਾਸੋਹੀਣਾ ਹੋਵੇਗਾ। ਸੱਜਾਦਾ ਨਸ਼ੀਨ ਸਿਜਦਾ ਲੱਖ ਵਾਰੀ, ਤੁਸਾਂ ਮੁੱਲ ਅਰਜ਼ ਦਾ ਪਾਇਆ ਈ। ਰਫੀ ਰਸੂਲ ਰਫੀਕ ਹਰ ਸੂ ਵਲੀ, ਕਿੱਸਾ ਮੁਹੱਬਤ ਦਾ ਆਪ ਬਣਾਇਆ ਈ। ਅਸਾਂ ਲਿਖ ਮੁਹੱਬਤ ਵਰਕੇ ਕਾਲੇ ਕੀਤੇ, ਤੁਸਾਂ ਵਾਹ ਵਾਹ ਮੁੱਖ ਫਰਮਾਇਆ ਈ। ਪੀਰ ਇਸ਼ਕ ਦੇ ਆਪ ਸੁਨੇਹੇ ਘੱਲੇ, ਅਸਾਂ ਪੱਤਰਾ ਖੋਲ੍ਹ ਸੁਣਾਇਆ ਈ। ਇਹ ਸੀ ਜੀ ਕਹਾਣੀ ਦਾ ਆਖਰੀ ਭਾਗ। ਕਹਾਣੀ ਚੰਗੀ ਲੱਗੀ ਤਾਂ ਲਾਈਕ, ਸ਼ੇਅਰ, comment ਅਤੇ ਚੈਨਲ ਨੂੰ ਸਬਸਕ੍ਰਾਈਬ ਜ਼ਰੂਰ ਕਰਨਾ ਜੀ। ਕਹਾਣੀ ਸੁਣਨ ਲਈ ਤੁਹਾਡਾ ਬਹੁਤ ਬਹੁਤ ਧੰਨਵਾਦ।